ਹਾਂਜੀ, ਅੱਜ ਸਵੇਰ ਨੌਂ ਵਜੇ ਜਦੋਂ ਸਾਡੀ ਕਾਉਂਸਲਰ ਨੇ ਕਮਰਾ ਖੋਲ੍ਹਿਆ ਦਵਾਈ ਦੇਣ ਲਈ, ਤੇ ਉਹਨੇ ਦੇਖਿਆ ਕਿ ਪਿਛਲੀ ਰੋਸ਼ਨਦਾਨ ਦੀ ਖਿੜਕੀ ਟੁੱਟੀ ਹੋਈ ਹੈ ਤੇ ਉਹਦੇ ਵਿੱਚੋਂ ਅਲਮਾਰੀ ਸਮਾਨ ਬਿਖਰਿਆ ਹੋਇਆ ਸੀ ਤੇ ਬਿਊਪਰੀਨੋਰਫਿਨ ਦੀਆਂ ਜਿਹੜੀਆਂ ਗੋਲੀਆਂ, ਉਹਦੀ ਚੋਰੀ ਹੋਈ ਹੈ।
ਇਹ ਕਿੰਨੀਆਂ ਕੁ ਗੋਲੀਆਂ ਚੋਰੀ ਹੋਈਆਂ ਜੀ?
ਉਹ ਜਦੋਂ ਅਸੀਂ ਕਾਊਂਟ ਕੀਤੀ ਤਾਂ ਤਕਰੀਬਨ ਦਸ ਹਜ਼ਾਰ ਅ, ਗੋਲੀ ਦੇ ਕਰੀਬ ਮਿਸਿੰਗ ਪਾਈ ਗਈ।
ਅੱਛਾ ਜੀ, ਅੱਗੇ ਤੁਸੀਂ ਕੀ ਕਾਰਵਾਈ ਕੀਤੀ ਹੈ ਜੀ?
ਅ, ਅਸੀਂ ਪੁਲਿਸ ਨੂੰ ਕੰਪਲੇਂਟ ਭੇਜਤੀ ਹੈ ਜੀ ਚੋਰੀ ਬਾਰੇ ਉਹਨਾਂ ਨੂੰ, ਤੇ ਪੁਲਿਸ ਆ ਕੇ ਦੇਖ ਵੀ ਗਈ ਹੈ ਮੌਕਾ ਕਿ ਚੋਰੀ ਵਾਲੀ ਸਾਈਡ ਦੇਖ ਕੇ ਉਹਦੀ ਫੋਟੋ ਬਣ ਖਿੱਚ ਲਈ ਹੈ ਤੇ ਅਸੀਂ ਵੀ ਉਹਨਾਂ ਨੂੰ ਕੰਪਲੇਂਟ ਆਪਣੀ ਭੇਜਤੀ ਹੈ।
ਇਹ ਸਾਨੂੰ ਹੁਣੇ ਇਨਫੋਰਮੇਸ਼ਨ ਮਿਲੀ ਸੀ, ਇਹਨਾਂ ਦੀ ਰਿਟਨ ਕੰਪਲੇਂਟ ਆਈ ਸੀ ਕਿ ਇੱਥੋਂ ਕੁਝ ਦਵਾਈਆਂ ਮਿਸਿੰਗ ਨੇ। ਉਹ ਅਸੀਂ ਚੈੱਕ ਕਰਨ ਆਏ ਸੀ ਕਿਤੇ ਸਾਨੂੰ ਅਜੇ ਉਹ ਕੰਪਿਊਟਰ ਆਪਰੇਟਰ ਨਹੀਂ ਮੁੰਡਾ ਮਿਲਿਆ ਜਿਹਦੇ 'ਚ ਐਕਚੁਅਲ ਸਟਾਕ ਹੈਗਾ। ਉਹ ਸਟਾਕ ਅਸੀਂ ਥੋੜ੍ਹਾ ਮੈਚ ਕਰ ਰਹੇ ਹਾਂ, ਪਤਾ ਲੱਗੇ ਕਿ ਹਾਂ, ਇਹਨਾਂ ਨੇ ਜਿਹੜੀ ਕੈਲਕੂਲੇਸ਼ਨ ਕੀਤੀ ਉਹ ਕਿਵੇਂ ਕੀਤੀ ਹੈ।
ਮੁੱਢਲੀ ਜਾਂਚ ਤੋਂ ਕੀ ਲੱਗ ਰਿਹਾ ਸਰ, ਜਿਸ ਤਰ੍ਹਾਂ ਬਾਰੀ ਵਗੈਰਾ ਟੁੱਟੀ ਪਈ ਹੈ, ਕਿੰਨੀਆਂ ਕੁ ਗੋਲੀਆਂ ਦੱਸੀਆਂ ਜਾ ਰਹੀਆਂ, ਕੁਛ ਕੋਈ ਦੱਸ?
ਨਹੀਂ ਹੈ ਤਾਂ ਮਤਲਬ ਪੋਸੀਬਿਲਿਟੀ ਇਸ ਗੱਲ ਦੀ ਰੂਲ ਆਊਟ ਨਹੀਂ ਕੀਤੀ ਜਾ ਸਕਦੀ ਪਰ ਅਸੀਂ ਐਗਜ਼ੈਕਟ ਫਿਗਰ ਦੇਖਣਾ ਚਾਹੁੰਦੇ ਹਾਂ ਕਿ ਚੋਰੀ ਹੋਈ ਕਿ ਹੈ ਵੀ ਕਿ ਕਿੰਨੀ ਹੈ।
ਜੀ। ਓਕੇ, ਇਹਨਾਂ ਨੇ ਸ਼ੁਰੂ 'ਚ ਤੁਹਾਨੂੰ ਦੱਸਿਆ ਕਿ ਨਹੀਂ ਹੈ, ਜੇ ਦੱਸ ਰਹੇ ਹੋ ਉਹ 'ਚ ਕੀ ਹੈ, ਤੁਸੀਂ ਜਾਂਚ ਤਾਂ ਕਰੋ, ਚਲੋ ਠੀਕ ਹੈ।
ਨਹੀਂ, ਉਹ ਜਿਹੜਾ ਅਸੀਂ ਡਾਟਾ ਹੈਗਾ, ਡਾਟਾ ਕੰਪਿਊਟਰ ਦੇ ਵਿੱਚ ਹੈ, ਉਹ ਆਪਰੇਟਰ ਇਸ ਟਾਈਮ ਨਹੀਂ ਹੈਗਾ, ਜਿਹੜਾ ਆਪਰੇਟ ਨਹੀਂ ਕਰ ਪਾਏ।
ਕੋਈ
ਉਹ ਮੈਨੂਅਲ ਤੇ ਅਸੀਂ ਬੜਾ ਕੋਈ ਰਿਲਾਈ ਨਹੀਂ ਕਰਦੇ।
ਕੋਈ ਸੀਸੀਟੀਵੀ ਵੀ ਦੇਖੀ ਜਾ ਰਹੀ?
ਸੀਸੀਟੀਵੀ ਦੇ ਤਾਂ ਸਾਰੇ ਖਰਾਬ ਪਏ ਨੇ ਇਹਨਾਂ ਦੇ ਦੱਸਣ ਮੁਤਾਬਕ।